ਹਾਂਜੀ ਮੈਮ, ਤੁਹਾਨੂੰ ਜਿਹੜੀ ਇਹ ਟਿਕਟ ਦਿੱਤੀ ਹੈ bjp ਵੱਲੋਂ, ਤੇ ਕੀ ਕਹਿਣਾ ਚਾਹੋਗੇ?
ਭਾਰਤੀ ਜਨਤਾ ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਹੈ, ਸਾਨੂੰ ਮੌਕਾ ਦਿੱਤਾ ਹੈ ਕਿ ਅਸੀਂ ਇਸ ਪਾਰ- ਸੀਟ ਜਿੱਤ ਜਿੱਤ ਕੇ ਦਿਖਾਵਾਂਗੇ, ਉਹਨਾਂ ਦੀ ਝੋਲੀ 'ਚ ਪਾਵਾਂਗੇ।
ਹਾਂਜੀ, ਤੁਸੀਂ ਬੜੇ ਲੰਬੇ ਸਮੇਂ ਤੋਂ ਜਿਹੜੀ ਇਸ ਵਾਰਡ ਦੀ ਸੇਵਾ ਕਰ ਰਹੇ ਹੋ, ਤੇ ਕੀ ਕਹਿਣਾ ਚਾਹੋਗੇ? ਤੁਹਾਡੀ ਪਤਨੀ ਨੂੰ ਅੱਜ ਜਿਹੜੀ ਕਿ bjp ਵੱਲੋਂ ਟਿਕਟ ਦਿੱਤੀ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ ਹਾਈ ਕਮਾਂਡ?
ਜੀ, ਸੁਨੀਤਾ ਸ਼ਰਮਾ ਮੇਰਾ ਨਾਮ, ਵਾਰਡ ਨੰਬਰ ਇਕਹੱਤਰ ਤੋਂ। ਮੈਂ ਪਹਿਲੇ ਛਿਹੱਤਰ ਸੀਗੀ, ਹੁਣ ਇਕਹੱਤਰ ਹੋ ਗਈ ਹੈ। ਕਾਫੀ ਲੰਬੇ ਸਮੇਂ ਤੋਂ ਮੈਂ ਪ- ਆਪਣਾ ਵਾਰਡ ਦੀ ਸੇਵਾ ਕਰਦਾ ਆ ਰਿਹਾ। ਇਹ ਸਾਰੇ ਵਾਰਡ ਦਾ ਮੇਰਾ ਪਰਿਵਾਰ ਹੈ, ਆਪਣਾ ਮੇਰਾ ਘਰ ਹੈ, ਤੇ ਕਾਫੀ ਲੰਬੇ ਸਮੇਂ ਤੋਂ ਮੈਂ ਸੇਵਾ ਕਰਦਾ ਆ ਰਿਹਾ। ਤੇ ਸਮੁੰਦਰੀ ਸਾਹਿਬ ਦਾ ਜਿਹੜਾ election ਨਿਕਲਿਆ ਐਮਪੀ ਸਾਹਿਬ ਦਾ, ਉਹ 'ਚ ਮੈਂ ਕਾਫੀ ਮਤਲਬ ਕੰਮ ਕੀਤਾ, ਜਿਹਨਾਂ ਨੇ ਪਾਰਟੀ ਨੇ ਵੇਖਿਆ ਹੋਇਆ ਮੈਨੂੰ ਇਹ ਅੱਜ ਟਿਕਟ ਦਿੱਤੀ ਹੈ ਨਾ, ਮੇਰੀਆਂ ਸੇਵਾਵਾਂ ਵੇਖੀਆਂ ਤੇ ਫਿਰ ਮੈਨੂੰ ਮੇਰਾ ਉਹਨਾਂ ਨੇ ਜ਼ਿਲ੍ਹਾ ਫਿਰੋਜ਼ਪੁਰ ਤੈਅ ਕੀਤਾ ਸੀ। ਉਸ ਤੋਂ ਬਾਅਦ ਮੇਰੇ ਉਹਨਾਂ ਨੇ ਮਤਲਬ ਕੰਮ ਵੇਖ ਕੇ ਮੇਰੇ ਘਰ ਉਹਨਾਂ ਨੂੰ ਟਿਕਟ ਦਿੱਤੀ ਹੈ bjp ਦੀ। ਤੇ ਮੈਂ ਇਹੋ ਹੀ ਕਹਾਂਗਾ ਕਿ ਜੇ ਅਸੀਂ ਵੱਧ ਤੋਂ ਵੱਧ ਜਿਹੜੇ ਇਹਨਾਂ ਮਤਲਬ ਕਿ ਜਿੱਤ ਦੀ ਦੇਰ ਸਾਡੀ, ਅਸੀਂ ਚਾਹੁੰਦੇ ਹਾਂ ਸਾਡੀ ਮਤਲਬ ਜਿੱਤ ਵੀ ਜਨਤਾ ਦੀ ਜਿੱਤ ਹੋਏਗੀ, ਸਾਡੀ ਜਿੱਤ ਨਹੀਂ ਹੋਏਗੀ। ਵੱਧ ਤੋਂ ਵੱਧ ਅਸੀਂ ਵਾਰਡ ਜਿਹੜੀ ਇਕਹੱਤਰ ਨੰਬਰ ਹੈ ਨਾ, ਇਹਦੇ ਵਿੱਚ ਕੋਈ ਸਮੱਸਿਆ ਜਿਹੜੀ ਤਾਂ ਪਾਣੀ ਸੀਵਰ ਦੀ ਹੋ ਗਈ, ਜੋ ਵੀ ਗਲੀਆਂ ਦੀ ਸਮੱਸਿਆ ਹੋ ਗਈ, ਅਸੀਂ ਕੋਈ ਰਹਿਣ ਨਹੀਂ ਦੇਣੀ।
ਸਰ, ਕੀ ਕੀ ਕਮੀਆਂ ਦੇਖਦੇ ਹੋ ਤੁਸੀਂ ਪਿਛਲੇ ਸਮੇਂ ਜਿਹੜੇ ਅਹ, ਨੁਮਾਇੰਦੇ ਕੰਮ ਕਰ ਰਹੇ ਸੀਗੇ? ਕੋਈ ਕਮੀਆਂ ਤੁਸੀਂ ਲੱਭੀਆਂ ਉਹਦੇ ਵਿੱਚ ਕਿ ਕੋਈ ਕੰਮ ਹੋਏ ਨੇ?
ਕਮੀਆਂ ਦੇਖੋ ਜੀ, ਹਾਂ ਬਿਲਕੁਲ, ਕਮੀਆਂ ਇੰਨੀਆਂ ਕਮੀਆਂ ਸੀ। ਦੇਖੋ ਜੀ, ਦੇਖੋ ਕੂੜਿਆਂ ਦੇ ਢੇਰ, ਸੀਵਰ ਪਾਣੀ ਰਲ ਕੇ ਕਹਿੰਦਾ ਬਿਮਾਰੀਆਂ ਲੱਗਣ ਡੀਆਂ, ਬੁਰਾ ਹਾਲ ਆ। ਘਰ ਘਰ ਬੱਚੇ ਬਿਮਾਰ ਪਏ ਨੇ, ਮਲੇਰੀਆ ਹੋਣ ਡਿਆ ਤੇ ਕੂੜਿਆਂ ਢੇਰ ਲੱਗੇ ਨੇ। ਆਮ ਆਦਮੀ ਪਾਰਟੀ ਸਰਕਾਰ ਰਹੀ ਹੈ ਜਿਹੜਾ ਕਿ ਬਿਲਕੁਲ ਹੀ ਖਤਮ ਕਰਤਾ, ਕੰਮ ਹੀ ਨਹੀਂ ਹੋਇਆ, ਕੋਈ ਵੀ ਕੰਮ ਨਹੀਂ ਹੋਇਆ। ਰਿਸ਼ਵਤ ਤੋਂ ਬਿਨਾਂ ਕੋਈ ਕੰਮ ਨਹੀਂ। ਆਹ ਨਸ਼ਿਆਂ ਨੂੰ ਵੇਖ ਲਓ ਤੁਸੀਂ, ਛੇਵਾਂ ਦਰਿਆ ਚ ਵਗਣ ਡਿਆ ਜੀ, ਘਰ ਘਰ ਚਿੱਟਾ ਵਿਕਣ ਡਿਆ ਜੀ।
ਸਰ, ਅਗਰ ਤੁਹਾਨੂੰ ਜਿੱਤ ਕੇ ਪਾਰਟੀ ਹਾਊਸ ਦੇ ਵਿੱਚ ਭੇਜਦੀ ਹੈ, ਤੇ ਜਿਹੜੇ ਤੁਸੀਂ ਅਹ, ਕੰਮ ਜਿਹੜੇ ਅਹ, ਪਹਿਲ ਦੇ ਆਧਾਰ ਤੇ ਕਰਾਓਗੇ?
ਮੇਰੀ ਪਹਿਲ ਦੇ ਆਧਾਰ ਤੇ ਮੈਂ ਉਹਦੇ ਪਹਿਲੇ ਵਿਕਾਸ ਕਰਾਵਾਂਗਾ ਆਪਣੀ ਵਾਰਡ ਨੰਬਰ ਇਕਹੱਤਰ ਦਾ। ਜੋ ਗਲੀਆਂ ਟੁੱਟੀਆਂ ਨੇ, ਪਾਣੀ ਨਹੀਂ ਹੈਗਾ, ਜਿੱਥੇ ਪੈਪ ਨਹੀਂ ਹੈਗਾ ਪਾਣੀ ਦਾ, ਮੈਂ ਪਾਣੀ ਦੇ ਪੈਪ ਪਾਵਾਂਗਾ। ਜਿੱਥੇ ਸੀਵਰ ਨਹੀਂ ਹੈਗਾ, ਸੀਵਰ ਪਾਵਾਂਗਾ। ਤੇ ਬਾਕੀ ਜਿੱਥੇ ਪਾਣੀ ਦੀ ਘਾਟ ਹੈ ਤੇ ਬੰਬੀ ਲਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ, ਮੈਂ ਬੰਬੀ ਲਵਾਵਾਂਗਾ।
ਜੀ।
ਬਾਕੀ ਬੁਢਾਪਾ ਪੈਨਸ਼ਨ ਵੱਲੋਂ ਬੜੇ ਕੰਮ ਨੇ ਵਾਰਡ ਦੇ ਵਿੱਚ ਕਿ ਇੰਨਾ ਕੁ ਕੰਮ ਹੋਣ ਵਾਲਾ ਵਾ ਕਿ ਮੈਂ ਲਿਖਣ ਲੱਗਾ ਤੇ ਰਾਤ ਪੈ ਗਈ ਹੈ। ਮੈਂ ਕਹਿੰਦਾ ਵੀ
modi ਸਾਹਿਬ ਵੱਲੋਂ ਸਰ ਕਾਫੀ ਜਿਹੜੀਆਂ ਨਾ ਸਕੀਮਾਂ ਆਮ ਜਨਤਾ ਵਾਸਤੇ ਲਾਂਚ ਕੀਤੀਆਂ ਗਈਆਂ, ਔਰ ਮੇਰੇ ਹਿਸਾਬ ਨਾਲ ਕਈ ਲੋਕਾਂ ਨੂੰ ਹਾਲੇ ਤੱਕ ਪਤਾ ਹੀ ਨਹੀਂ।
ਕਾਫੀ ਮਤਲਬ ਦੇਖੋ ਜੀ, ਹੁਣ ਇਹ ਸਾਡੀ ਇੱਕ ਤੇ ਸੀਨੀਅਰ ਸਿਟੀਜ਼ਨ ਦਾ ਮਤਲਬ ਕਿ ਕਾਫੀ ਮਤਲਬ ਕਿ ਲਾਂਚ ਕੀਤੀਆਂ ਵਾ, ਤੇ ਜਿਹਦੇ 'ਚ ਆਯੁਸ਼ਮਾਨ ਕਾਰਡ ਸੱਤਰ ਬਾਅਦ ਥੋੜਾ ਬਾਅਦ ਬਣ ਕੇ ਬਣਨੇ ਪਿਆ ਵਾ, ਉਹ ਮਤਲਬ ਕਿ ਅਸੀਂ ਉਹ ਆਪਣੀ ਵਾਰਡ 'ਚ ਦਿੰਦੇ ਹਾਂ, ਸਾਡੇ ਸਰਵੇ ਕਰ ਵੀ ਰਹੇ ਨੇ, ਹੋਰ ਵੱਧ ਤੋਂ ਵੱਧ ਕਰਾਂਗੇ।
ਕੀ ਆਸ਼ਵਾਸਨ ਦਿੰਦੇ ਹੋ ਜਨਤਾ ਨੂੰ ਜੇਕਰ ਤੁਹਾਨੂੰ ਜਿਤਾ ਕੇ ਭੇਜਦੀ ਹੈ, ਤੇ ਕੀ ਕਹਿਣਾ ਚਾਹੋਗੇ ਜਨਤਾ ਨੂੰ?
ਤੁਹਾਨੂੰ ਇਹ ਕਹਾਂ ਵੀ ਜਨਤਾ ਜਿਹੜੀ ਹੈ ਕਿ ਜਨਤਾ ਜਨਾਰਦਨ ਆ, ਜੋ ਸਾਡੇ ਗੱਲ ਚਿਹਰਾ ਪਾਉਂਦੇ ਨੇ, ਇਹ ਜਿਹੜਾ ਜਿਹੜਾ ਵਾ ਸਾਡੇ ਗੱਲ ਨਹੀਂ, ਉਹਨਾਂ ਦੇ ਗੱਲ 'ਚ ਹੀ ਆ। ਜਨਤਾ ਨੇ ਜਿਤਾਇਆ, ਜਨਤਾ ਦੀ ਸੇਵਾ ਦੇ ਵਿੱਚ ਹੀ ਸਾਡੀ ਜਿਹੜੀ ਸਾਨੂੰ ਸਿਰਫ ਤਿੰਨ ਸਾਲ ਮਿਲਣੇ ਨੇ, ਦੋ ਸਾਲ ਤੇ ਖਤਮ ਹੋ ਗਏ ਨੇ। ਤਿੰਨ ਸਾਲਾਂ 'ਚ ਅਸੀਂ ਜੇ ਪੰਜ ਸਾਲ ਦਾ ਕੰਮ ਕਰਾਂਗੇ ਤਾਂ ਸਾਨੂੰ ਅਗਲੇ ਪੰਜ ਸਾਲ ਦਾ ਮੌਕਾ ਮਿਲਣਾ ਹੈ। ਅਸੀਂ ਮਤਲਬ ਕਿ ਸਾਡੀ ਕੋਸ਼ਿਸ਼ ਇਹੀ ਹੋਏਗੀ ਕਿ ਦਿਨ ਰਾਤ ਤਿੰਨ ਬੰਦੇ ਅਸੀਂ ਘਰ ਦੇ, ਮੇਰੀ ਵਾਈਫ ਨੇ ਮਤਲਬ ਕਿ ਮੈਂ ਤੇ ਮੇਰਾ ਬੇਟਾ, ਅਸੀਂ ਤਿੰਨ ਤਿੰਨ ਕੌਂਸਲਰ ਬਣ ਕੇ ਆਪਣਾ ਕੰਮ ਕਰਾਂਗੇ ਜਨਤਾ।
ਸਰ, ਦੇਖਿਆ ਜਾਂਦਾ ਆਮ ਤੌਰ ਤੇ ਜਦੋਂ ਕੋਈ election ਹੁੰਦੇ ਆ ਨਾ, ਕਿ ਜਿਹੜੀ ਦੁਨੀਆ ਹੈ ਥੋੜ੍ਹੇ ਜਿਹੇ ਪ੍ਰਲੋਭਨ ਦੇ ਉੱਤੇ ਕੋਈ ਆਟੇ ਦੀ ਬੋਰੀ ਹੋ ਗਈ, ਕੋਈ ਸ਼ਰਾਬ ਦੀ ਬੋਤਲ ਹੋ ਗਈ ਕਰਕੇ ਆਪਣਾ ਵੋਟ ਜਿਹੜਾ ਖਰਾਬ ਕਰ ਦਿੰਦੇ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ ਹੈ। ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਆਪਣੇ?
ਦੇਖੋ ਜੀ, ਇਹੋ ਜਿਹੀ ਮੇਰੇ ਵੈਸੇ ਮੇਰੀ ਜਿਹੜੇ ਮੇਰਾ ਘਰ ਘਰ ਦੇ ਵਿੱਚ ਪਿਆਰ ਹੈ। ਕਾਫੀ ਲੰਬੇ ਸਮੇਂ ਤੋਂ ਮੈਂ ਸੇਵਾ ਕਰਦਾ ਆ ਰਿਹਾ ਵਾਰਡ ਮਤਲਬ ਕਿ ਆਪਣੀ ਵਾਰਡ ਦੀ, ਘਰ ਘਰ 'ਚ ਮੇਰਾ ਪਿਆਰ ਹੈ। ਮੈਨੂੰ ਇਹਨਾਂ ਪਤਾ ਕਿ ਮੇਰੇ ਕੋਲ ਅੱਜ ਤੱਕ ਨਾਲ ਕਿਸੇ ਨੇ ਕਦੀ, ਮੈਂ ਕਈ ਵਾਰੀ ਕਈ election ਹਟਾਏ ਨੇ, ਕਰਾਏ ਨੇ ਆਪਣੇ ਮਤਲਬ ਕਿ ਮੇਰੇ ਕੋਲ ਸ਼ਰਾਬ ਨਾ ਕੀ ਮੰਗੀ, ਨਾ ਕਿਸੇ ਨੇ ਆਟਾ ਮੰਗਿਆ। ਤੇ ਦੇਖੋ, ਦੂਜੀਆਂ ਪਾਰਟੀਆਂ ਕਰਦੀਆਂ, ਹੁਣ ਮੈਨੂੰ ਨਹੀਂ ਇੰਨਾ ਮਤਲਬ ਹੈ ਕੋਈ ਕਰਦਾ ਹੈ ਕੀ ਕਰਦਾ ਕੀ ਨਹੀਂ, ਪਰ ਮੇਰੇ ਕੋਲ ਅੱਜ ਤੱਕ ਨਹੀਂ ਮੰਗਿਆ ਤੇ ਨਾ ਮੈਂ ਗਾਂਹ ਇਹ ਚਾਹੁੰਦਾ ਕਿ ਮਤਲਬ ਕਿ ਇਹੋ ਜਿਹੀ ਕੋਈ ਮੇਰੇ ਕੋਲ ਮੰਗੇ ਕੋਈ। ਤੇ ਮੈਂ ਕੋਲ ਸਿਰਫ ਕੰਮ ਲੈਣ, ਮੈਂ ਕੰਮ ਜਿੰਨੇ ਕੋਲ ਮੈਂ ਕੰਮ ਕਰਨ ਨੂੰ ਤਿਆਰ, ਇਹਦਾ ਕੰਮ।
ਕੀ ਅਪੀਲ ਕਰੋਗੇ ਸਰ ਵੋਟਰਾਂ ਨੂੰ?
ਵੋਟਰਾਂ ਨੂੰ ਇਹੋ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਇੱਕੀ ਤਰੀਕ ਨੂੰ ਇੱਕ ਇੱਕ ਕੀਮਤੀ ਵੋਟ ਹੁੰਦੀ ਆ, ਤੇ bjp ਨੂੰ ਮਤਲਬ ਕਿ ਜਿਹੜਾ ਆਪਣਾ ਕਮਲ ਦਾ ਫੁੱਲ ਆ, ਉਹ ਤੇ ਇੱਕੀ ਤਰੀਕ ਨੂੰ ਆਪਣੀ ਮੋਹਰ ਲਾਉਣ ਤੇ ਆਪਣੀ ਜ਼ਿੰਮੇਵਾਰੀ ਆਪ ਸਮਝਣ ਕਿ ਇੱਕੋ ਦਿਨ ਹੈ ਇੱਕੀ ਤਰੀਕ, ਤੇ ਸਵੇਰੇ ਸੱਤ ਵਜੇ ਲੈ ਕੇ ਚਾਰ ਵਜੇ ਦਾ ਟਾਈਮ ਜੋ, ਮੁੜ ਕੇ ਟਾਈਮ ਨਹੀਂ ਜੀ ਹੈਗਾ। ਤੇ ਪੰਜ ਸਾਲ ਮੁੜ ਕੇ ਤੁਸੀਂ ਸਾਨੂੰ ਵਰਤਣਾ ਹੈ। ਅਸੀਂ ਸਿਰਫ ਤੁਹਾਨੂੰ ਇੱਕ ਦਿਨ ਹੀ ਆਪਾਂ ਤੰਗ ਤੰਗੀ ਦੇਣੀ ਹੈ ਤੇ ਪੰਜ ਸਾਲ ਅਸੀਂ ਤੁਹਾਡੇ ਲਈ ਹਾਜ਼ਰ ਹਾਂ ਸੇਵਾ 'ਚ। ਤੁਹਾਡੀ ਮੋਹਰ ਬਣ ਜਾਣੀ ਹੈ, ਤੁਹਾਡੇ ਬੂਹੇ ਅੱਗੇ ਤੁਸੀਂ ਸਿਰਫ ਫੋਨ ਕਰਨਾ ਹੈ ਤੇ ਅਸੀਂ ਬੂਹੇ ਤੇ ਹੋਵਾਂਗੇ।
ਠੀਕ ਹੈ।